ਪਾਓ ਜੀ ਮੈਂ ਹੁਣੇ ਮੈਂ ਨਾ ਬਾਜੀ ਨਹੀਂ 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 ਕੀ ਜੁਟਾ ਦੀ ਖਿਚਨੀ ਹੈ ਟਾੜੀ ਹੈ ਖਿਚਨੀ ਕਿ ਨਹੀਂ ਕਰਾ ਜਾਉਂਦੇ ਨੇ ਲੈ ਕੇ ਕੋਈ ਇੱਕ ਤੋਂ ਬਸ ਇੱਕ ਦਾ ਸੋਹਣੇ ਜਿਹੜੇ ਲੈ ਲਈ ਤੋਂ ਬਈ ਹੋਈ ਪਨੇ ਸਭੇ ਕਾਣਦੇ ਕਿਸੇ ਮੱਦਰ ਸਰ ਉਸੇ ਮੇਰੇ ਬੱਤੀ ਹੌਸਲ

ਕਹਿੰਦਾ ਮੇਰੇ ਵਿੱਚ ਪੁਲਿਸ ਲੱਗੀ ਹੋਈ ਆ ਔਰ ਇਹ ਵੀ ਮੈਂ ਇਥੇ ਲੋਕਾਂ ਦੇ ਵਿੱਚ ਕੋ ਸਰਕਾਰੀ ਨੰਬਰ ਪਛਾਣ ਕੇ ਤੇ ਮੈਂ ਕਿਹਾ ਤੁਹਾਨੂੰ ਕੰਦੀ ਗੱਲ ਕਰਦਾ ਮੈਂ ਤਾਂ ਨਿਕਲਦਾ ਨਹੀਂ ਕਿ ਮੈਂ ਪੁਲਿਸ ਨੂੰ ਕਹਿੰਦਾ ਤੇਰਾ ਬਿਨੂਲੀ ਪਤਾ ਸਰ ਕਿਧਰ ਹੋਇਆ ਤੇ ਕਿਧਰ ਚਲਾਗਾ ਕੀ ਨਾ ਮੰਜੀ ਆਪਣਾ ਮੇਰਾ ਨਾਮ ਕਸ਼ਮੀਰ ਮੁਸੀਬ ਪੀਟੀਆਈ ਟੀਚਰ ਸਰਕਾਰੀ ਹਾਈ ਸਕੂਲ ਮਨਸੂਰ ਕੇ ਸਭ ਕੀ ਕਹਿਣਾ ਚਾਹੂ ਕਿ ਜਿੱਥੇ ਚੋਰੀ ਦੀ ਕਿਹੜੀ ਵਾਰਦਾਤ ਹੈ ਸੋਭਾ ਜਦੇਵ ਮੈਡਮ ਸਕੂਲ ਆਏ ਨੇ ਤੇ ਉਹਨਾਂ ਇਹ ਵਿਖਿਆ ਵੀ ਸਾਡੇ ਸਕੂਲ ਚੋਰੀ ਹੋ ਗਈ ਆ ਉਹਨਾਂ ਉਸੇ ਟਾਈਮ ਸਾਡੇ ਸਕੂਲ ਨੂੰ ਫੋਨ ਕੀਤਾ ਵੀ ਸਰ ਜੀ ਇੱਧਰ ਆਇਓ ਇਹ ਸਾਡੇ ਤੇ ਚੋਰੀ ਹੋ ਗਈ ਆ ਅਈ ਇੱਥੇ ਆਏ ਆ ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜਰੂਰ ਨਸ਼ੇ ਦਾ ਓਵਰਡੋਜ਼ ਕੀ ਕਹਿੰਦੀ ਲਾਉਂਦੇ ਨੇ ਨਸ਼ੇ ਕਰਦੇ ਨੇ ਮੰਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਤਾ ਇਹਦੇ ਵਿੱਚ ਕੋਈ ਮਰ ਗਿਆ ਸਕੂਲ ਦੇ ਕੈਬਨ ਦੇ ਵਿੱਚ ਹੀ ਤੇ ਬਾਅਦ ਚ ਪੁੱਛਗੇ ਟੀਚਰ ਨੂੰ ਹੋਣੀ ਆ ਤੇ ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰਦੇ ਨੇ ਮੜਾ ਕੰਮ ਕਰਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਨੀ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਕੂਲ ਦੇ ਵੱਲ ਜਰੂਰ ਧਿਆਨ ਦੇਵੇ ਸਕੂਲਾਂ ਦੇ ਸਰਕਾਰੀ ਹਾਈ ਸਕੂਲ ਮਨਸੂਰਕੇ ਆਬਾਦੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਮਨਸੂਰਕੇ ਜਿਹੜਾ ਆਬਾਦੀ ਆ ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜਰੂਰ ਚੱਕਰ ਲਾਵੇ ਜਿਹੜੇ ਇਹਦੇ ਆਰਤ ਗਿਰ ਤੇ ਬੈਠੇ ਹੁੰਦੇ ਨੇ ਨਸ਼ੇੜੀ ਉਹਨਾਂ ਨੂੰ ਨਕੇਲ ਪਾਈ ਜਾਵੇ। ਬਾਕੀ ਇਹ ਜਿਹੜਾ ਕੰਮ ਚੋਰੀ ਦਾ ਇਹ ਨਸ਼ੇ ਕਰਨ ਵਾਲਿਆਂ ਦਾ ਹੋਰ ਕਿਸੇ ਦਾ ਨਹੀਂ ਹੈ। ਸਿਰ ਮੇਰਾ ਨਾਮ ਰਣਜੀਤਦੀਪ ਗੋੜਾ ਔਰ ਮੈਂ ਇਥੇ ਸਕੂਲ ਦੀ ਇਨਚਾਰਜ ਆ ਔਰ ਇੱਥੇ ਇਹ ਨਹੀਂ ਹੈ ਕਿ ਹੋਣੀ ਚੋਰੀ ਹੋਈ ਆ ਜਦੋਂ ਦੀ ਮੈਂ ਇਥੇ ਸਕੂਲ ਵਿੱਚ ਆਈ ਆ ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਆ ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਕਸ ਲਾ ਕੇ ਲਾਗੇ ਸਕੂਲ ਦੀਆਂ ਗੱਟਰ ਲਾ ਕੇ ਦੀਆਂ ਗੱਟਰ ਤੋੜ ਕੇ ਉਹਦੀ ਅੰਦਰੋਂ ਸੀਖਾ ਕੱਢ ਕੇ ਲਾਗੇ ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਆ ਇੱਥੇ ਬਟ ਕਿਸੇ ਨੇ ਕੁਝ ਨਹੀਂ ਸੁਣਿਆ ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ ਇੱਥੇ ਮੇਰੇ ਹਾਊਸ ਦੇ ਵਿੱਚ ਉਹ ਸਰੀਂਜਾਂ ਛੁੱਟੇ ਜਾਂਦੇ ਰਹਿਆ ਫਸਟ ਟਾਈਮ ਉਹਨਾਂ ਨੇ ਸਰੀਂਜ ਤੇ ਨਾਲ ਉਹ ਛੁੱਟੀ ਸੀਗੀ ਸੂਈ ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਤੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ ਫਿਰ ਮੈਂ ਪੁਲਿਸ ਨੂੰ ਬੁਲਾਇਆ ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮਾਮਾਸੀ ਚੱਕਰ ਲਾਵਾਂਗੇ ਫੇਟ ਥੋੜਾ ਵਿਦਨ ਇੱਕ ਹਫਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਰੀੰਜ ਮਿਲੀ ਆ ਉਹ ਡਰਗ ਦੀ ਭਰੀ ਹੋਈ ਸੀਗੀ ਉਹ ਵੀ ਇੱਥੇ ਪਈ ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮਾਂ ਮ ਇੱਥੇ ਪਈ ਹੋਈ ਆ ਮੈਂ ਫੇਰ ਪੁਲਿਸ ਨੂੰ ਬੁਲਾਇਆ ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ ਸਾਡਾ ਲੋਕ ਖੁੱਲਾ ਸੀਗਾ ਕਿਚਨ ਦਾ ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾ ਚੋਲ ਦਾ ਜਿਹੜਾ ਡਰਾਮਾ ਉਹਦਾ ਟੱਕਣ ਖੁੱਲਿਆ ਹੈ ਹੇ ਨੀਚੇ ਉਹ ਚੋਲ ਵੀ ਨਹੀਂ ਆਏ ਸੀਗੇ ਔਰ ਜਿਹੜੀ ਡਰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਹੀ ਆਟਾ ਰੱਖਿਆ ਹੋਇਆ ਸੀ ਉਹ ਵੀ ਚੱਕ ਕੇ ਲੈ ਗਏ ਵਿੱਚੋਂ ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ ਔਰ ਨਾਲ ਦੀ ਇੱਕ ਕੁੱਕਰ ਸੀਗਾ ਆਪਾਂ ਹਜੇ ਥੋੜੀ ਦਿਨ ਹੀ ਹੋਇਆ ਸੀ ਖਰੀਦਿਆ ਸੀ ਨਵਾਂ ਕੁੱਕਰ ਸੀਗਾ ਉਹ ਵੀ ਚੱਕ ਕੇ ਲੈ ਗਏ ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ ਉਹ ਵੀ ਲੈ ਗਏ ਨੇ ਤੇ ਡੀਵੀਆ ਚ ਥੋੜੀ ਜੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾ ਕੇ ਰੱਖਿਆ ਹੋਇਆ ਸੀ ਤੇ ਉਹ ਆਪਾਂ ਕਿਚਨ 'ਚ ਐਕਸਟਰਾਸ ਨਾਲ ਰੱਖ ਦਿੰ ਉਹ ਵੀ ਉਤੋ ਹੀ ਚਾਕੇ ਉਹ ਵੀ ਲੈ ਗਏ ਨੇ ਨਾਲ ਹੀ ਮਤਲਬ ਕਿ ਓਵਰ ਆਲ ਕਾਫੀ ਨੁਕਸਾਨ ਕਰ ਗਏ ਅੱਜ ਸਾਡੇ ਮਿੱਡੇ ਵੀਲ ਵੀ ਸਕੂਲ ਨਹੀਂ ਬਣਿਆ ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ ਤੇ ਇਸ ਲਈ ਮੈਂ ਤੇ ਹੀ ਕਹੂੰਗੀ ਕਿ ਫਿਰ ਮੈਂ ਹੁਣ ਇਨਚਾਰਜ ਕੋਲ ਗਈ ਸੀ ਚੌਂਕੀ ਇਨਚਾਰਜ ਕੋਲ ਉਹ ਸਾਨੂੰ ਉੱਥੇ ਮਿਲੇ ਨਹੀਂ ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਉਹ ਰੱਖੀ ਨਹੀਂ ਆਪਾਂ ਵਾਪਸ ਲੈ ਆਇਓ ਹੁਣ ਇੱਥੇ ਆਉਣ ਲੱਗੇ ਆ ਸਕੂਲ ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਇਹੀ ਪ੍ਰਸ਼ਾਸਨ ਕੋ ਆਪਾਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾ ਨੂੰ ਨੁਕੇਲ ਪਾਈ ਜਾਵੇ ਜੋ ਰੋਜ਼ ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਜਿਵੇਂ ਨਸ਼ੇ ਮੈਨੂੰ ਨਹੀਂ ਲੱਗਦਾ ਕਿ ਸਕੂਲ ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ ਇੱਥੋਂ ਤੱਕ ਕਿ ਮੈਨੂੰ ਸਕੂਲ ਵਿੱਚ ਉਹ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ ਸਕੂਲ 'ਚ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਨੇ ਇੱਥੇ ਸਾਡੇ ਡੈਸਕ ਜੇ ਕੋਈ ਬਾਹਰ ਰਹਿ ਜਾਵੇ ਉਹ ਕੰਧਾਂ ਦੇ ਨਾਲ ਲੱਗਿਆ ਹੁੰਦਾ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਇੱਕ ਦਿਨ ਸਾਡੇ ਇੱਥੇ ਸਕੂਲ ਵਿੱਚ ਵਮਿਟ ਵੀ ਕਰੀਆਂ ਆਈਆਂ ਸੀਗੇ ਉੱਥੇ ਕਾਰਿਡੋਰ ਦੇ ਵਿੱਚ ਮੈਂ ਸਾਰੇ ਘਰ ਘਰ ਗਈਆਂ ਮੈਂ ਸਾਰੇ ਪੁੱਛਿਆ ਤੇ ਉਹ ਸਾਰੇ ਲੋਕੀ ਕਹਿੰਦੇ ਜੀ ਸਾਡੇ ਕੀ ਤਾਂ ਨੇ ਹੁਣ ਦੱਸੋ ਇੱਕ ਲੇਡੀ ਇਕੱਲੀ ਕੀ ਕਰ ਸਕਦੀ ਆ ਬਸ ਪੁੱਛ ਹੀ ਸਕਦੀ ਆ ਪਰ ਹੁਣ ਇੱਥੇ ਦੇ ਕੋਣ ਮੇਰੇ ਛੋਟੇ ਛੋਟੇ ਬੱਚੀਆਂ ਵੀ ਸਕੂਲ ਆਉਂਦੀਆਂ ਨੇ ਅਮ ਤੋਦ ਜਿਹੜੇ ਨਸ਼ੇੜੀ ਨੇ ਮੁੰਡੇ ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ ਇੱਥੇ ਕਾਫੀ ਸਾਰਾ ਘਾਹ ਸੀ ਉਹ ਵੀ ਮੈਂ ਕਹਿ ਕੇ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ ਸਕੂਲ ਆਉਂਦੀਆਂ ਜੋ ਉਹਨਾਂ ਨੂੰ ਕੋਈ ਚੱਕ ਲੈ ਉਧਰ ਨੂੰ ਲੈ ਜਾਏ ਦੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਹੈ ਹੁਣ ਮੰਗ ਤੇ ਮੇਰੀ ਇਹੋ ਹੀ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚ ਰੋਕਿਆ ਜਾਏ ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਹੀ ਚੋਰੀ ਕਰਦੇ ਨੇ ਹਾਂ